ਲੋਕ ਸਭਾ ਚੋਣਾਂ ਤੋਂ ਬਾਅਦ ਆਏ ਨਤੀਜੇ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਅਤੇ ਐਮਐਲਏ ਕਾਦੀਆਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਵੱਖ-ਵੱਖ ਪਿੰਡਾਂ 'ਚ ਮੀਟਿੰਗਾਂ ਨੂੰ ਸੰਬੋਧਨ ਕੀਤਾ ਗਿਆ। ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੇ ਦੱਸਿਆ ਕਿ ਹਰਗੋਬਿੰਦਪੁਰ ਵਿਧਾਨ ਸਭਾ ਹਲਕਾ ਵਿੱਚ ਜਿੱਥੇ ਪਿਛਲੇ ਸਾਲ 2022 ਚੋਣਾਂ ਦੇ ਨਤੀਜੇ 'ਚ ਤੀਸਰੇ ਸਥਾਨ ਤੇ ਆਇਆ ਸੀ, ਹੁਣ ਮਜ਼ਬੂਤੀ ਨਾਲ ਅੱਗੇ ਆਉਂਦੇ ਹੋਏ ਇਸ ਹਲਕੇ ਵਿੱਚ ਕਾਂਗਰਸ ਪਾਰਟੀ ਅੱਗੇ ਰਹੀ ਅਤੇ ਜਦਕਿ ਭਾਵੇਂ ਆਪ ਦਾ ਵਿਧਾਇਕ ਹੋਣ ਦੇ ਬਾਵਜੂਦ ਕਾਂਗਰਸ ਪਾਰਟੀ ਨੂੰ ਇਸ ਹਲਕੇ ਤੋਂ ਜਿੱਤ ਮਿਲੀ ਹੈ। ਅਤੇ ਇਸੇ ਤਰ੍ਹਾਂ ਪੰਜਾਬ ਦੇ 48 ਵਿਧਾਨ ਸਭਾ ਹਲਕੇ ਹਨ ਜਿੱਥੇ ਕਾਂਗਰਸ ਪਾਰਟੀ ਅੱਗੇ ਰਹੀ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਸੀ ਕਿ ਅੱਜ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸੂਬਾ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਸੰਜੀਦਾ ਨਹੀਂ ਹਨ ਅਤੇ ਇਹੀ ਵਜ੍ਹਾ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 2 ਸਾਲ ਦੇ ਸਮੇਂ ਵਿੱਚ ਹੀ ਨਕਾਰ ਦਿੱਤਾ ਅਤੇ ਹੁਣ ਪੰਜਾਬ ਨੂੰ ਇੱਕ ਚੰਗੀ ਅਗਵਾਈ ਦੀ ਲੋੜ ਹੈ। ਉੱਥੇ ਹੀ ਪੰਜਾਬ 'ਚ ਬਿਜਲੀ ਦਰਾਂ ਦੇ ਵਾਧੇ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਸੀ ਕਿ ਜਦੋਂ ਜਲੰਧਰ ਵਿੱਚ ਉਪ ਚੋਣਾਂ ਹੋਈਆਂ ਸਨ, ਉਦੋਂ ਵੀ ਇਸੇ ਤਰ੍ਹਾਂ ਦਾ ਫੈਸਲਾ ਸਰਕਾਰ ਨੇ ਲਿਆ ਤੇ ਹੁਣ ਦੂਸਰੀ ਵਾਰ ਦੁਬਾਰਾ ਚੋਣਾਂ ਤੋਂ ਬਾਅਦ ਸਰਕਾਰ ਨੇ ਬਿਜਲੀ ਦਰਾਂ ਵਿੱਚ ਵਾਧਾ ਕੀਤਾ ਹੈ, ਜੋ ਪੰਜਾਬ ਵਾਸੀਆਂ ਲਈ ਬੋਝ ਹੈ। ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਲੰਧਰ ਰਹਿਣ ਦੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਤੰਜ ਕਸੇ।
ਤਕਰੀਬਨ 63 ਸਾਲ ਲਗਾਤਾਰ ਸਾਨੂੰ ਹੋ ਗਏ, 13 ਇਲੈਕਸ਼ਨ ਅਸੀਂ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ, ਜਿਹਦੇ ਵਿੱਚ ਅਸੀਂ ਸਾਰਿਆਂ ਨਾਲੋਂ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਦੇ ਹਾਂ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨੀਂਹ ਇਹਨਾਂ ਨੇ ਰੱਖੀ ਸੀ। ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇੱਥੇ, ਅਕਾਲੀ ਦਲ 2 ਤੇ ਰਿਹਾ ਤੇ ਕਾਂਗਰਸ 3 ਨੰਬਰ ਤੇ ਰਹੀ ਸੀ। ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ, ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਨਿਰੇ 2 ਦਿਨ ਮੈਂ ਲਾਏ ਇੱਥੇ ਜੀ, ਮੇਰੇ ਸਾਥੀਆਂ ਨੇ ਤੇ ਪੂਰਾ ਇੱਕ ਮਹੀਨਾ ਲਗਾਇਆ ਡਟ ਕੇ। ਤੇ ਕਾਂਗਰਸ ਦੀ ਜਿਹੜੀ ਪਾਰਲੀਮੈਂਟ ਦੀ ਕੈਂਡੀਡੇਟ ਸੀ ਹੁਸ਼ਿਆਰਪੁਰ ਦੀ, ਕਿਉਂਕਿ ਇਹ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲੀਮੈਂਟ ਦੇ ਵਿੱਚ ਹੈ, ਯਾਮਨੀ ਗੋਵਰ ਨੂੰ 6300 ਵੋਟ ਨਾਲ ਇੱਥੋਂ ਜਿੱਤ ਹੋਈ ਹੈ। ਤੀਜੇ ਨੰਬਰ ਤੋਂ ਇੱਕ ਨੰਬਰ ਤੇ ਗਏ ਨੇ। ਜਿਹੜੀਆਂ 38 ਅਸੈਂਬਲੀ ਹਲਕਿਆਂ 'ਚ ਅਸੀਂ 18 ਦੀ ਜਗ੍ਹਾ ਤੇ 38 ਤੇ ਐਤਕੀਂ ਵਧੇ ਹਾਂ, ਉਹਦੇ 'ਚ ਇੱਕ ਸ੍ਰੀ ਹਰਗੋਬਿੰਦਪੁਰ ਅਸੈਂਬਲੀ ਹਲਕਾ ਤੇ ਢਾਈਆਂ ਸਾਲਾਂ 'ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ। ਆਪ ਦਾ ਐਮਐਲਏ 6500 ਵੋਟ ਨਾਲ ਹਾਰਿਆ, ਜਿਹੜਾ ਤਕਰੀਬਨ 25-30 ਹਜ਼ਾਰ ਵੋਟ ਦੀ ਲੀਡ ਨਾਲ ਜਿੱਤਿਆ ਸੀ। ਤੇ ਮੈਨੂੰ ਪੂਰਨ ਆਸ ਹੈ ਕਿ ਆਉਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਹੈ, ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ, ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ। ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਬਾ ਟਾਈਮ ਹੁਣੇ ਕੱਢਣਗੇ ਨਹੀਂ। ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ। ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਿੰਮ ਚੰਡੀਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ, ਕਿਉਂਕਿ ਮੈਂ ਸਮਝਦਾ ਕਿ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਮਾਲੀ ਤੌਰ ਤੇ ਵੀ, ਬਹੁਤ ਭਾਰੀ ਨੁਕਸਾਨ ਕੀਤਾ, ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ। ਤਕਰੀਬਨ 2.5 ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ 1.5 ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ। 75 ਸਾਲਾਂ ਸਾਡੇ ਤੇ ਟੋਟਲ ਕਰਜ਼ਾ ਸੀ 2,45,75,000 ਕਰੋੜ। ਇਹਨਾਂ ਨੇ ਤਕਰੀਬਨ 1.5 ਲੱਖ ਕਰੋੜ ਰੁਪਈਆ 2.5 ਸਾਲਾਂ 'ਚ ਕਰਜ਼ਾ ਚੁੱਕ ਲਿਆ। ਇਹ 4 ਕਰੋੜ ਦੇ ਕੋਲ ਇਹਨਾਂ ਨੇ 4 ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ। ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦੀ ਜਾਇਦਾਦ ਪੰਜਾਬ 'ਚ ਸੇਫ ਨਹੀਂ। ਗੈਂਗਸਟਰਸ ਦਾ ਬੋਲਬਾਲਾ ਹੈ। ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ, ਉਹਨੂੰ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆ ਚੁੱਕੀਆਂ। ਗੈਂਗਸਟਰ, ਇਹ ਸਰਕਾਰ ਭਗਵੰਤ ਨਹੀਂ ਚਲਾ ਰਿਹਾ, ਗੈਂਗਸਟਰ ਚਲਾ ਰਿਹਾ। ਜੇਲ੍ਹਾਂ ਵਿੱਚੋਂ ਇਹ ਸਰਕਾਰਾਂ ਚੱਲਦੀਆਂ ਨੇ। ਨਸ਼ੇ ਦਾ ਇੰਨਾ ਵੱਡਾ ਭਰਮਾਰ ਹੈ ਕਿ ਕੇਜਰੀਵਾਲ ਨੇ ਕੱਲ੍ਹ ਕਹੀ ਸੀ ਕਿ 4 ਹਫ਼ਤੇ 'ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਨੂੰ। ਹੁਣ ਇਹ ਹਾਲਾਤ ਨੇ ਕਿ ਪਿਛਲੇ ਇੱਕ ਹਫ਼ਤੇ 'ਚ ਰਿਪੋਰਟਡ 14 ਓਵਰਡੋਜ਼ ਨਾਲ ਮੌਤਾਂ ਹੋਈਆਂ, 14 ਓਵਰਡੋਜ਼ ਨਾਲ ਮੌਤਾਂ ਹੋਈਆਂ, ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ, ਇੱਕ ਸ਼ਬਦ ਦੇ ਕਿਸੇ ਮੰਤਰੀ, ਕਿਸੇ ਸੰਤਰੀ ਵੱਲੋਂ ਨਹੀਂ। ਨਾ ਇਹਨਾਂ ਕੋ, ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਇਹਨਾਂ ਕੋ ਕੋਈ ਰੋਡ ਮੈਪ ਹੀ ਹੈ ਨਹੀਂ, ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ, ਇਹ ਖੁਦ ਹੀ ਇਹ ਰਲੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਤੇ ਖੁਦ। ਨਸ਼ੇ ਦਾ ਜਿਹੜਾ ਐਡਾ ਵੱਡਾ ਭਰਮਾਰ ਹੈ, ਜਿੰਨਾ ਚਿਰ ਪੋਲੀਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਵੇ ਤੇ ਨਸ਼ਾ ਐਡੇ ਵੱਡੇ ਪੈਮਾਨੇ ਤੇ ਵਿਕ ਨਹੀਂ ਸਕਦਾ। ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਤੇ ਕਿ ਭਗਵੰਤ ਤੇ ਭਗਵੰਤ ਦੇ ਜਿਹੜੇ ਕੁਲੀਗਸ ਨੇ, ਇਸ ਪੋਸਟ ਮੈਂ ਸਮਝਦਾ ਜਿਹੜੀ ਸਾਰਿਆਂ ਨੂੰ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰ ਰਹੀ ਹੈ, ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਗੱਲ 'ਚ। ਦੇਖੋ, ਇਹ ਦੂਜੀ ਵਾਰ ਹੋਇਆ।
ਬਿਜਲੀ ਫ੍ਰੀ ਕੀਤੀ ਗਈ ਸਰ।
ਜਦੋਂ ਜਲੰਧਰ ਦੀ ਪਹਿਲੀ ਇੱਕ ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ, ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪ ਵਾਲਿਆਂ ਨੇ ਫੇਰ ਰੇਟ ਵਧਾ ਦਿੱਤੇ। ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਾਰਨ ਤੋਂ ਬਾਅਦ ਫੇਰ ਰੇਟ ਵਧਾ ਦਿੱਤੇ। ਤੋ ਇਹ ਸਾਫ਼ ਤੌਰ ਇਹ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਹ ਧਰੋਕ ਮਾਰੇ ਨੇ। ਕਾਰੋਬਾਰ ਕੋਈ ਚੱਲ ਨਹੀਂ ਪਾ ਰਿਹਾ, ਵੱਡੇ ਪੈਮਾਨੇ ਤੇ ਕੱਟ ਲੱਗ ਰਹੇ ਨੇ, ਬਿੱਲ ਆਣੇ ਸ਼ੁਰੂ ਹੋ ਗਏ ਨੇ। ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੋ ਇਹ ਗਵਰਨਮੈਂਟ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ।
ਬਾਜਵਾ ਸਾਹਿਬ, ਮੁੱਖ ਮੰਤਰੀ ਕੀ ਕਹਿਣਾ ਚਾਹੁੰਦੇ?
ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ, ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ, ਇਹਦਾ ਬਿਆਨ ਸੀ ਕਿ ਮੈਂ ਮੰਜਾ ਲੈ ਕੇ ਉੱਥੇ ਆ ਰਿਹਾ। ਮੈਂ ਕਹਿੰਦਾ ਮੰਜੇ ਸਮੇਤ ਹੀ ਇਹਨੂੰ ਚੁੱਕ ਕੇ 10 ਜੁਲਾਈ ਤੇ ਆਨੇ ਵਾਲੀ ਥਾਂ ਪਹੁੰਚਾ ਦਿਓ। ਤੁਸੀਂ ਸਮਝਦੇ ਹੋ ਜਿੱਥੇ ਇਹਨੂੰ ਪਹੁੰਚਾਉਣ ਦੀ ਲੋੜ ਹੈ। ਇਹਨਾਂ ਤੋਂ ਅਸੀਂ ਛੁਟਕਾਰਾ ਲਈਏ। ਪੰਜਾਬ ਨੇ ਜੇ ਛੁਟਕਾਰਾ ਲੈਣਾ, ਇੱਥੇ ਆਪ ਦਾ ਕੈਂਡੀਡੇਟ ਨਹੀਂ, ਸਿੱਧੇ ਤੌਰ ਜੇ ਤੁਸੀਂ ਚਾਹੁੰਦੇ ਹੋ ਕਿ ਭਗਵੰਤ ਦੀ ਛੁੱਟੀ ਕੀਤੀ ਜਾਏ ਤੇ ਇਸ ਇਲੈਕਸ਼ਨ ਦੇ ਵਿੱਚ 10 ਜੁਲਾਈ ਵਾਲੇ ਦਿਨ ਟਿਕਾ ਕੇ ਮਾਂਜੋ ਇਹਨਾਂ ਆਪ ਵਾਲਿਆਂ ਨੂੰ। 15,000 ਨਿਰੀ ਇਹਨਾਂ ਨੂੰ ਵੋਟ ਪਈ ਹੈ। ਫੇਰ ਧਰੋਹ ਕਰਨ ਵਾਸਤੇ, ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਾ ਹਜ਼ਾਰ ਹਜ਼ਾਰ ਰੁਪਈਆ ਦਾਂਗੇ, ਚਵਾਨੀ ਨਹੀਂ ਕਹਿਣ ਦਿੱਤੀ।
ਬੁਢਾਪਾ ਪੈਨਸ਼ਨਾਂ 'ਚ ਕਿਹਾ ਸੀ 1250 ਤੋਂ 2500 ਕਰਾਂਗੇ, ਕਿਸੇ ਨੂੰ ਕੁਝ ਨਹੀਂ ਮਿਲਿਆ। ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ, ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ। 25% ਆਟਾ ਦਾਲ ਦੀ ਸਕੀਮ 'ਚ ਕੱਟ ਲਾ ਦਿੱਤਾ। ਗੰਦਗੀ ਇੰਨੀ ਭਾਰੀ ਹੈ, ਤੁਸੀਂ ਜਲੰਧਰ ਜਾ ਕੇ ਵੇਖੋ, ਕੌਂਸਲ ਕੰਪਲੀਟਲੀ, ਜਲੰਧਰ ਦੀ ਕੌਂਸਲ ਫੇਲ ਹੋ ਚੁੱਕੀ ਹੈ। ਇੰਨੀ ਭਾਰੀ ਗੰਦਗੀ ਹੈ, ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ। ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ, ਸਾਰਿਆਂ ਨਾਲੋਂ ਵੱਧ ਨਸ਼ਾ ਉਹ ਵਿਕਾਂਦੇ ਰਹੇ ਨੇ। ਮੇਰਾ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ, ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ, ਤੇ ਜਿਹੜਾ ਇੱਕ ਐਮਐਲਏ ਸੀ ਜਿੱਥੇ ਹੁਣ ਇਲੈਕਸ਼ਨ ਹੋ ਰਹੀ ਹੈ, ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ, ਦੜੇ ਤੇ ਸੱਟੇ ਦਾ, ਇਹ ਦੋ ਬੰਦੇ ਚਲਾਉਂਦੇ ਸੀ। ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ? ਕੀ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿ ਇਹਨਾਂ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲਿਆ ਕਿ ਜਦੋਂ ਮਰਜ਼ੀ ਜਿਹੜੀ ਮਰਜ਼ੀ ਪਾਰਟੀ 'ਚ ਆ ਜਾਣ, ਜੇ ਜੋ ਲੁੱਟ ਖਸੁੱਟ ਕਰਨ, ਜਿਹੜੀ ਮਰਜ਼ੀ ਚਲੇ ਜਾਣ? ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖਹਿੜਾ ਛਡਾਉਣਾ, ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ। ਜਲੰਧਰ ਚੋਂ ਮੰਜੇ ਸਮੇਤ ਹੀ ਇਹਨੂੰ ਚੁੱਕ ਕੇ ਘੱਲੀਏ। ਇਹ ਜਿਹੜਾ ਕਹਿੰਦਾ ਮੈਂ ਮੰਜਾ ਡਾਹਣ ਆਇਆ, ਤਾਂ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀਏ, ਸੋ that ਇਹਨਾਂ ਦਾ ਕੰਮ ਨਿਬੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਹ ਮਿਲ ਸਕੇ।
India Crime News, जुल्म के खिलाफ जंग। आप देख रहे हैं India Crime News.